ਆ ਮੋੜ ਲਈ ਦੂਜੇ ਪਾਸੇ ਦੀ ਚਾਦਰ। ਇੱਧਰ ਤਾਂ ਲਾ ਤੀਆਂ ਸਾਰੀਆਂ ਟਰੇਆਂ ਜਿਹੜੀਆਂ ਰਹਿੰਦੀਆਂ ਸੀ, ਸਾਰੀਆਂ ਨਿਬੇੜਤੀਆਂ। ਬਹੁਤ ਔਖਾ ਕਰਿਆ। ਇਹ ਵੀ ਬੰਦੇ ਆਪਣੇ ਹਿੱਸੇ ਦੇ ਪੈਰ ਲਾਉਣ ਚਾਸੀ ਦੇ।
ਕਿੰਨੇ ਨੇ ਏਅਰਪੋਰਟ ਤੇ ਤੂੰ?
ਪਹੁੰਚ ਗਏ ਵਰਕਸ਼ਾਪ। ਗਲੇ ਦਾ ਬੁਰਾ ਹਾਲ ਹੈ, ਅੱਜ ਰੰਗ ਜਿਹਾ ਲਾਉਂਦੇ ਸੀ, ਉਹਦਾ ਕਰਕੇ ਗਲੇ ਦਾ ਜਲੂਸ ਨਿਕਲ ਗਿਆ ਜਮੇ। ਮੈਂ ਵੀ ਦੋਸਤੋ, ਆ ਵੇ ਇਹਦਾ ਲੋਹਾ ਮੋੜ ਕੇ ਫਰਮੇ ਜਮਾ ਸੈੱਟ ਕਰਕੇ ਪੱਕੇ ਕਰਕੇ ਚੈਨਰਾਂ ਤੇ ਲਾ ਤੇ। ਵੀ ਮਿੱਤਰੋ, ਕੀ ਹਾਲ ਚਾਲ ਆ? ਠੀਕ ਠਾਕ ਹੋ? ਆਪਾਂ ਵੀ ਪੂਰੇ ਵਧੀਆ, ਚੜ੍ਹਦੀ ਕਲਾ 'ਚ ਆ, ਕਿਰਪਾ ਦਾਤੇ ਦੀ। ਤੇ ਚੱਲਿਆ ਬੰਦਾ ਆਪਣਾ ਚਾਸੀ ਤੇ ਲੋਹਾ ਲੈਣ ਚਾਸੀ ਦਾ, ਆਪਣੇ ਨਾਲ ਹੀ ਆ। ਆ ਮੁੰਡਾ ਕਹਿੰਦਾ ਲੱਗ ਗਿਆ ਸ਼ੋਅ ਦੇ ਚਾਦਰਾਂ ਵੱਢਣਾ, ਸ਼ੋਅ ਸੈਟਿੰਗ ਕਰਨੀ ਆਪਾਂ। ਇਹਨੇ ਸ਼ੋਅ ਚਾਦਰਾਂ ਚੂਦਰਾਂ ਜਿਹੜੀਆਂ ਲਾਉਣੀਆਂ ਸ਼ੋਅ ਤੇ, ਉਹੀ ਐਡਜਸਟਮੈਂਟ ਇਹੀ ਰੱਖਾਂਗੇ, ਬਾਕੀ ਪਤਾ ਨਹੀਂ ਬਦਲ ਵੀ ਲਈਏ। ਤੇ ਆਹ ਤਾਂ ਦੂਜੇ ਬਲੈਰੋ ਦਾ ਕੰਮ ਕਰੀ ਜਾਂਦੇ, ਉਧਰ ਟਰਾਲੀ ਵਾਲੀ ਦਾ ਚੱਲ ਪਿਆ ਆਪਣਾ, ਉਹ ਬਿੱਟੂ ਬਾਈ ਫਰੇਮ ਵੱਢੀ ਜਾਂਦਾ, ਉਹ ਲੱਪੇ ਨੰਜੀ ਲੱਪੇ ਆਉਂਦਾ ਕਰੀ ਜਾਂਦਾ ਕਰਿਆ। ਉਧਰ ਮੀਂਹ ਧਰ ਕੇ ਆ ਗਏ ਆਪਣੇ ਪੈਂਟਰ ਵਰਗੇ। ਲੋਹੇ ਵਾਲੇ ਬੰਦੇ ਵੀ ਆ ਗਏ ਜਿਨ੍ਹਾਂ ਨੇ ਲੋਹਾ ਭਰਨਾ ਚਾਸੀ ਦੇ ਵੱਢਣਾ, ਲੋਹਾ ਲੈਣ ਹੀ ਗਏ ਆ ਹੁਣ। ਤੇ ਚਲੋ ਮਿਲਦੇ ਆ ਤੁਹਾਨੂੰ, ਤੇ ਉਦੋਂ ਤੱਕ ਦੇ ਲਈ ਰੁਕੋ ਤੁਸੀਂ ਮਾੜਾ ਜਿਹਾ, ਦਿਖਾਉਣਾ ਤੁਹਾਨੂੰ ਕੀ ਬਣਦਾ ਅੱਜ। ਅੱਜ ਕੰਮ ਪੂਰਾ ਚੱਲੂ ਵਧੀਆ, ਦਿਨ ਵੀ ਲੱਗ ਗਿਆ। ਤੇ ਉਹ ਸਾਡਾ ਬੰਦਾ ਕਹਿੰਦਾ ਮੈਨੂੰ ਬਲੌਗ 'ਚ ਲਿਆਇਆ ਕਰ, ਕਹਿੰਦਾ। ਵਾਹ ਠੀਕ ਆ ਜੀ, ਲੈ ਆਇਆ ਕਰਾਂਗੇ। ਇੱਧਰ ਦਾ ਕੰਮ ਉੱਥੇ ਹੀ। ਉਹਨਾਂ ਨਾਲ ਟਰੇਆਂ ਲੱਗੀਆਂ, ਇੱਕ, ਦੋ, ਤਿੰਨ, ਚਾਰ, ਪੰਜ ਟਰੇਆਂ ਲਾ ਗਏ ਸੀ ਕੱਲ੍ਹ, ਕਿਉਂਕਿ ਫਿਰ ਹਨੇਰਾ ਬੜਾ ਹੋ ਗਿਆ ਸੀਗਾ ਇੱਕ ਤਾਂ, ਮੁੜ ਕੇ ਫਿਰ ਇਹ ਰਾਤ ਨੂੰ ਹਨੇਰਾ ਕਰ ਦਿੰਦੇ ਆ, ਦੂਜੇ ਦਿਨ ਵੱਡਾ ਦਿਨ ਹੋ ਜਾਂਦਾ। ਤੇ ਇੱਧਰ ਪਾਈਪ ਪੂਪ ਲਾ ਤੇ ਆਪਣੇ, ਦੋ ਕੁ ਰਹਿ ਗਏ, ਉਹ ਲਾ ਦਿਆਂਗੇ। ਉਹ ਤੋਂ ਬਾਅਦ ਦੇਖਦੇ ਆ ਕੀ ਬਣਦਾ। ਤੇ ਚਲੋ ਕੋਈ ਨਹੀਂ, ਮਿਲਦੇ ਆ ਤੁਹਾਨੂੰ, ਦਿਖਾਉਣਾ ਕੀ ਬਣਦਾ, ਠੀਕ ਹੈ ਜੀ। ਓਨਾ ਟਾਈਮ ਵੇਟ ਕਰੋ ਫਿਰ। ਓਕੇ ਜੀ। ਬਈ ਵੱਢ ਦੇਗਾ ਅੱਜ ਦੀ ਦਿਹਾੜੀ 'ਚ ਇਹ? ਮੈਨੂੰ ਲੱਗਦਾ ਨਹੀਂ। ਕਿੰਨਾ ਟਾਈਮ ਹੋ ਗਿਆ ਲੱਗੇ ਨੂੰ, ਚਾਦਰੀ ਨਹੀਂ ਵੱਢੀ ਗਈ ਇਹਤੋਂ। ਇਹ ਆ ਫੋਰਮੈਨ, ਫੋਰਮੈਨਾਂ ਦੇ ਕਿੱਸੇ ਦੇ। ਕਿੰਨਾ ਟਾਈਮ ਹੋ ਗਿਆ ਤੇ ਚਾਦਰੀ ਨਹੀਂ ਲੋਟ ਆਈ। ਨਿਸ਼ਾਨ ਕਿੱਥੇ ਆ ਤੇ ਵੱਢੀ ਕਿੱਥੇ ਜਾਂਦਾ। ਇਹਨੂੰ ਕਹਿੰਦੇ ਹੁੰਦੇ ਆ ਫੋਰਮੈਨੀ।
ਦੰਦ ਕੱਢਦਾ ਕਹਿੰਦੇ, ਦੰਦ ਕੱਢਦਾ ਹਰਾਮਜ਼ਾਦਾ। ਅਜੇ ਦੰਦ ਕੱਢਦਾ ਹਰਾਮਜ਼ਾਦਾ। ਹੈਂ? ਕੰਮ ਨਹੀਂ ਹੁੰਦਾ, ਦੰਦ ਕੱਢਦਾ। ਹਜੇ ਨਿਸ਼ਾਨ ਕਿੱਥੇ ਆ ਤੇ ਵੱਢੀ ਕਿੱਥੋਂ ਜਾਂਦਾ ਦੇਖੋ।
ਹਾਂਜੀ।
ਇਹਨੂੰ ਫੋਰਮੈਨ ਹੀ ਕਹਿੰਦੇ ਆ ਜੀ, ਲੰਡੂ ਫੋਰਮੈਨ। ਉਹ ਵੱਢ ਲਓ ਜੀ, ਵੱਢ ਲਓ, ਐ ਨਹੀਂ ਵੱਢੀ ਜਾਣੀ ਆ, ਵੱਢ ਲਓ ਇੱਥੋਂ ਵੀ।
ਵੱਢਦੇ ਵੱਢਦੇ।
ਇਹਨਾਂ ਨੂੰ ਦੱਸ ਕੇ ਕਰਾਉਣਾ ਪੈਂਦਾ ਕੰਮ, ਇਹਨਾਂ ਨੂੰ ਪਤਾ ਨਹੀਂ ਲੱਗਦਾ। ਇਹ ਲੰਡੂ ਫੋਰਮੈਨ ਹੈ। ਇਹ ਵੀ ਬੰਦੇ ਆਪਣੇ ਹਿੱਸੇ ਦੇ ਪੈਰ ਲਾਉਣ ਚਾਸੀ ਦੇ।
ਕਿੰਨੇ ਨੇ ਏਅਰਪੋਰਟ ਤੇ ਤੂੰ?
ਤੇ ਲਾਈ ਜਾਂਦੇ ਆ ਪੈਰ ਇਹ ਤਾਂ ਹਿੱਸੇ ਦੇ। ਚੱਲ ਕੋਈ ਨਹੀਂ, ਆਪਾਂ ਉਧਰ ਟਰੇਆਂ ਮੋੜੀ ਜਾਂਦੇ ਆ। ਟਰੇਆਂ ਮੋੜ ਕੇ ਲਾਉਣੇ ਆ। ਮੜੇ ਗ੍ਰਾਈਂਡਰ ਦੀ ਤਾਰ ਲਾਈ ਜਾਂਦਾ ਛੋਟੀ ਜਿਹੀ। ਲੈ ਗਿਆ ਜੋੜ ਨਾ ਭਰਤਾ ਲੱਭੇ ਯਾਰ, ਨੇ ਲਾਤਾ ਹਿੱਸਾ ਦਾ ਥੱਲੇ, ਪੈਰ ਵੀ ਲਾਤੇ ਨਾਲ, ਟਾਇਰ ਕੱਸ ਕੇ ਹਿੱਸਾ ਕ ਲਾਤਾ। ਅੱਜ ਤਾਂ ਨਿਬੇੜ ਕੇ ਹਟਣਗੇ, ਨੇੜੇ ਜੇ ਲਾ ਦੇਣਗੇ ਕਿਰਾ। ਉਧਰੋਂ ਚਾਸੀ ਦਾ ਵੀ ਲੋਹਾ ਆ ਗਿਆ ਤੇ ਆਪਣਾ ਵੀ ਬਸ ਉਧਰਲੀ ਸਾਈਡ ਨੇੜੇ ਲੱਗਣ ਵਾਲੀ ਆ। ਹਾਂ, ਤੇ ਚੈਨਰ ਖੜੇ ਕਰਤੇ ਲਿਆ ਕੇ ਚਾਸੀ ਦੇ। ਤੇ ਦੂਜਾ ਲੋਹਾ ਵੀ ਆ ਗਿਆ ਆਪਣਾ, ਗੋਗਾ ਜੀ ਲਾਈ ਜਾਂਦਾ ਰੰਗ। ਆ ਮੋੜ ਲਈ ਦੂਜੇ ਪਾਸੇ ਦੀ ਚਾਦਰ। ਇੱਧਰ ਤਾਂ ਲਾ ਤੀਆਂ ਸਾਰੀਆਂ ਟਰੇਆਂ ਜਿਹੜੀਆਂ ਰਹਿੰਦੀਆਂ ਸੀ, ਸਾਰੀਆਂ ਨਿਬੇੜਤੀਆਂ। ਬਹੁਤ ਔਖਾ ਕਰਿਆ, ਜਲੂਸ ਕੱਢਤਾ। ਕਹਿੰਦਾ ਲੱਤਾਂ ਲੁੱਤਾਂ ਵਾਲੀਆਂ ਹੋ ਜਾਂਦੀਆਂ, ਤੋਰਾ ਫੇਰਾ ਵਾਲਾ ਹੋ ਜਾਂਦਾ ਨਾ। ਮੋੜ ਲਿਆ ਪ੍ਰੈਸ ਤੋਂ, ਪ੍ਰੈਸ ਹੋਰ ਪਰਲੇ ਬਗਲ ਚ ਆਪਣੇ ਤੇ। ਪ੍ਰੈਸ ਤੇ ਮੋੜ ਲਿਆ, ਆ ਜਾ, ਮੋੜ ਲਿਆ, ਆ ਜਾ। ਆਹ ਕੰਮ ਹੀ ਹੋਇਆ। ਇਧਰ ਇਹਨਾਂ ਨੇ ਆਪਣੇ ਬੰਦਿਆਂ ਨੇ ਕਰਤਾ ਦੀਵਾਨ ਇੱਧਰ ਦਾ ਕੰਮ ਕੰਪਲੀਟ। ਉਧਰ ਉਹਨਾਂ ਨੇ ਫਰਮੇ ਮੋੜ ਲਏ ਟਰਾਲੀ ਵਾਲੀ ਪਾਲਕੀ ਦੇ, ਲੱਭੀ ਵਰਗਿਆਂ ਦਾ ਤੁਹਾਨੂੰ ਹੱਥ ਨੇ ਦਿਖਾ ਦੇਣੇ। ਇੱਧਰਲੇ ਤਾਂ ਵਾਲੀ ਚਾਦਰ ਮੋੜ ਲਈ ਆਪਾਂ। ਦਿਹਾੜੀ, ਕੱਲ ਦੀ ਦਿਹਾੜੀ ਉੱਤੇ ਨਿਬੜ ਜਾਣੇ ਫਿਰ ਚਾਦਰਾਂ ਦਾ ਕੰਮ। ਗੇੜੇ ਫੇੜੇ ਵਾਲੇ ਕੱਢਣੇ ਪੈਂਦੇ, ਤਾਂ ਕਰਕੇ ਟਾਈਮ ਲੱਗ ਜਾਂਦਾ, ਨਹੀਂ ਤਾਂ ਨਿਬੇੜਿਆ ਜਾਵੇ ਸੌਖਾ ਕੰਮ। ਜਾਣਾ ਵਾਲੀ ਦੂਰ ਪੈਂਦਾ। ਹਾਂ ਬਈ ਮਿੱਤਰੋ, ਮੋੜ ਲਿਆ ਲੋਹਾ, ਪ੍ਰੈਸ ਕੋਲੇ ਲਾਈ ਹੋਈ ਸੀ ਚਾਸੀ। ਉੱਥੋਂ ਲੈ ਕੇ ਆਇਆ ਪ੍ਰੈਸ ਕੋਲੋਂ। ਅਗਰ ਲੋਹਾ ਵਾਲਾ ਜ਼ਿਆਦੇ ਹੋ ਜਾਂਦਾ ਫਿਰ ਮੋਢਿਆਂ ਤੇ ਤਾਂ ਚੱਕਿਆ ਨਹੀਂ ਜਾਂਦਾ। ਪ੍ਰੈਸ ਤੇ ਆ ਆਪਣਾ ਚਾਸੀ ਤੇ ਲੈ ਕੇ ਜਾਂਦੇ ਹੁੰਦੇ ਆ। ਪਾਲਕੀ ਦਾ ਤਾਂ ਫਿਰ ਉੱਥੇ ਹੱਥਾਂ ਨਾਲ ਮੋੜ ਲੈਂਦੇ ਆ ਘਣ ਦੇ ਨਾਲ, ਤੇ ਇਹਦਾ ਮੋੜਨਾ ਪੈਂਦਾ ਚਾਸੀ ਦਾ, ਕਿਉਂਕਿ ਚਾਸੀ ਦਾ ਲੋਹਾ ਬਹੁਤ ਜ਼ਿਆਦਾ ਹੋ ਜਾਂਦਾ। ਪ੍ਰੈਸ ਤੇ ਵੀ ਪੂਰਾ ਅੱਧੀ ਦਿਹਾੜੀ ਲੱਗ ਗਈ ਦੇਖੋ।
ਲੈ ਕੇ ਚੱਲੇ ਕਰ ਕੋਈ। ਪਹੁੰਚ ਗਏ ਵਰਕਸ਼ਾਪ। ਗਲੇ ਦਾ ਬੁਰਾ ਹਾਲ ਹੈ, ਅੱਜ ਰੰਗ ਜਿਹਾ ਲਾਉਂਦੇ ਸੀ, ਉਹਦਾ ਕਰਕੇ ਗਲੇ ਦਾ ਜਲੂਸ ਨਿਕਲ ਗਿਆ ਜਮੇ। ਬੈਕ ਹੀ ਲਾਉਣੀ ਪਊ ਚਾਸੀ ਹੁਣ ਆਪਾਂ ਨੂੰ ਅੰਦਰ। ਤੜਕੇ ਨਾ ਸਕੈਚਰ ਭਰਨਾ, ਬੈਕ ਹੀ ਲਾਵਾਂਗੇ ਹੁਣ ਆਪਾਂ। ਚੱਲ ਮੈਂ ਲਾਦਾ ਬੈਕ ਕਰਕੇ ਅੰਦਰ, ਫਿਰ ਦੇਖਦੇ ਹਾਂ। ਵੀ ਦੋਸਤੋ, ਆ ਪਿਆ ਇਹਦਾ ਲੋਹਾ ਮੋੜ ਕੇ ਫਰਮੇ ਜਮਾ ਸੈੱਟ ਕਰਕੇ, ਪੱਕੇ ਕਰਕੇ ਚੈਨਰਾਂ ਤੇ ਲਾ ਤੇ। ਹੁਣ ਤੜਕੇ ਸਕੈਚਰ ਭਰਨ ਲੱਗ ਜਾਣਗੇ ਇਹਦਾ ਟਰਾਲੀ ਵਾਲੀ ਦਾ। ਤੇ ਇੱਧਰ ਵੀ ਗੱਡੀਆਂ ਸਾਰੀਆਂ ਸੈੱਟ ਕਰਕੇ ਲਾਤੀਆਂ, ਚੈਸੀ ਵੀ ਲਾਤੀ ਸੈੱਟ ਕਰਕੇ, ਤੜਕੇ ਲੋਹਾ ਭਰਨਗੇ ਇਹਦੇ ਤੇ ਚਾਸੀ ਦੇ। ਉਹਦਾ ਵੀ ਕੰਮ ਚੱਲੀ ਜਾਂਦਾ ਬਸ ਉਹਦਾ ਵੀ। ਤੇ ਬਾਕੀ ਤੜਕੇ ਚਲਾਵਾਂਗੇ ਕੰਮ ਹੁਣ, ਤੇਰਾ ਸੈੱਟ ਕਰਕੇ ਲਾ ਦਿਆਂ। ਆਪਣੇ ਲੇਬਰ ਲੱਗ ਗਈ ਸਾਰੀ। ਠੀਕ ਆ ਜੀ, ਤੇ ਚਲੋ ਹੁਣ ਆਪਾਂ ਵੀ ਘਰੇ ਚੱਲਦੇ ਹਾਂ। ਓਕੇ, ਗਰਮੀ ਆਉਣ ਲੱਗ ਗਈ, ਜ਼ੋਰ ਲੱਗ ਗਿਆ ਮਾੜਾ। ਚਲੋ ਕੋਈ ਨਹੀਂ। ਹਾਂ ਵੀ ਮਿੱਤਰੋ, ਆ ਗਏ ਘਰੇ। ਟਾਈਮ ਹੋ ਗਿਆ 7:15। ਡਾਕਟਰ ਦੇ ਵਗ ਗਏ ਸੀ, ਬੜਾ ਬੁਰਾ ਹਾਲ ਹੋਇਆ ਪਿਆ, ਖੰਘ, ਜ਼ੁਕਾਮ, ਬੁਖਾਰ, ਗਲਾ ਖਰਾਬ। ਚਲ ਕੋਈ ਨਹੀਂ, ਕੁਛ ਨਹੀਂ ਹੁੰਦਾ, ਇੰਨਾ ਕੁ ਤਾਂ ਝੱਲ ਲਾਂਗੇ, ਦਬਦੇ ਨਹੀਂ। ਤੇ ਅੱਜ ਤੋਰਾ ਫੇਰਾ ਬੜਾ ਜ਼ਿਆਦਾ ਹੋ ਗਿਆ ਨਜਾਇਜ਼। ਦੱਸਾਂ ਕਿੰਨੇ ਕਿਲੋਮੀਟਰ ਤੁਰ ਪਿਆ ਅੱਜ ਮੈਂ? ਸਟੈਪ ਦੱਸਾਂ। ਆਹ ਦੇਖੋ, ਇੱਕ ਮਿੰਟ, ਖੁੱਲ ਜਾਓ ਜੀ। ਦੇਖੋ ਸਟੈਪ ਕਿੰਨੇ ਤੁਰਿਆ ਅੱਜ, 10,821। ਠੀਕ ਆ, ਇੰਨੇ ਸਟੈਪ ਤੁਰ ਪਿਆ ਅੱਜ। ਤੇ ਥਕਾਨ ਬਾਹਲੀ ਹੋ ਗਈ ਤੇ ਠੰਡ ਬਾਹਲੀ ਜ਼ਿਆਦੇ ਆ। ਆਪਦਾ ਕੋਟੀਆਂ ਕਾਟੀਆਂ, ਮੋਟੇ ਕੋਟ ਪਾ ਕੇ ਰੱਖਿਆ ਕਰੋ ਸਾਰੇ ਜਾਣੇ। ਬਚ ਜਾਓ, ਬਚ ਜਾਓ, ਬੁਰਾ ਹਾਲ ਕਰ ਦਿੰਦੀ ਆ ਠੰਡ ਇਹ, ਹੈਂ। ਚਲੋ ਕੋਈ ਨਹੀਂ, ਦਬਦੇ ਨਹੀਂ ਆਪਾਂ। ਤੇ ਚਲੋ ਹੁਣ ਆਪਾਂ ਇੱਥੇ ਹੀ ਕਰਦੇ ਅੱਜ ਦੇ ਬਲੌਗ the and. ਤੇ ਤੁਸੀਂ ਦੱਸਿਓ ਸਾਰੇ ਜਾਣੇ ਕਿਵੇਂ ਦਾ ਲੱਗਿਆ ਬਲੌਗ ਕਮੈਂਟ ਕਰਕੇ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਪੋਰਟ ਕਰਿਓ। ਆਪਣੇ ਅੱਗੇ ਸੱਜਣਾ ਮਿੱਤਰਾਂ ਤੋਂ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਾਇਓ, ਹਨਾ। ਤੇ ਬਾਕੀ ਜਿਉਂਦੇ ਵਸਦੇ ਰਹੋ, ਤਰੱਕੀਆਂ ਮਾਣੋ, ਰੱਬ ਸਭ ਦੇ ਸਿਰ ਤੇ ਮੇਰਾ ਭਰਾ ਹੱਥ ਰੱਖੇ, ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ। ਤੇ ਠੀਕ ਆ, ਮਿਲਦੇ ਆ ਨਵੇਂ ਬਲੌਗ ਦੇ ਨਾਲ, ਉਦੋਂ ਤੱਕ ਦੇ ਲਈ ਬਾਏ ਬਾਏ, ਲਵ you, ਜਿਉਂਦੇ ਵਸਦੇ ਰਹੋ, ਬਾਏ ਜੀ।